ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਚੱਲਦਾ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਿਹਾ ਕੰਮ, ਸਵੇਰ ਸਵੇਰ ਦਾ ਟਾਈਮ ਹੈ, ਮੌਸਮ ਨੇ ਕਰਵਟ ਲੈ ਲਈ ਬਹੁਤ, ਫਿਰ ਵੀ ਹੁਣ ਵੀ 8 ਵੱਜ ਚੁੱਕੇ ਆ। ਪਰ ਮੈਨੂੰ ਸਕੂਲ ਵਾਲੀ ਵੈਨ ਚੜਾ ਕੇ ਆਇਆ ਵੀ ਆਪਣੇ ਖੇਤ ਕੰਨੀ ਆ ਗਿਆ। ਪਿੰਡ ਤੋਂ 1.75 ਕਿਲੋਮੀਟਰ ਆਪਣੀ ਜ਼ਮੀਨ ਇੱਧਰ ਨੂੰ, ਨੇਤਰ ਬਾਈ ਦੇ ਫਾਰਮ ਕੰਨੀ ਨੂੰ। ਸੋ ਉਧਰ ਖੇਤਾਂ 'ਚ ਘੁੰਮਣ ਆ ਗਿਆ ਜੀ। ਤੇ ਠੰਡ ਆ ਜਿਹੜੀ ਉਹ ਵੀ ਹੋਣ ਲੱਗ ਗਈ। ਚਲੋ ਦਸੰਬਰ ਦਾ ਮਹੀਨਾ ਚੱਲਦਾ ਵੀ ਅਗਲਾ ਮਹੀਨਾ ਪੋਹ ਦਾ ਚੜ ਜਾਣਾ। ਤੇ ਫਸਲਾਂ ਜਿਹੜੀਆਂ ਬਹੁਤ ਵਧੀਆ ਹੋ ਰਹੀਆਂ, ਕਣਕਾਂ ਅਗੇਤੀਆਂ ਪਛੇਤੀਆਂ ਬੀਜ ਹੋਈਆਂ ਵੀ ਆ, ਵਿੱਚੇ ਕਿਸੇ ਨੇ ਸਰੋਂ ਬੀਜੀ ਵੀ ਆ। ਵੀ ਗੰਨੇ ਦਾ ਕੰਮ ਆ ਜਿਹੜਾ ਉਹ ਵੀ ਮਿੱਲ ਦਾ ਚੱਲ ਪਿਆ ਜੀ, ਉਹ ਵੀ ਤੁਹਾਨੂੰ ਮੈਂ ਦਿਖਾਊਂਗਾ, ਕਲਿੱਪ ਬਣਾਈ ਵੀ ਆ ਕੱਲ੍ਹ ਦੀ। ਤੇ ਬਾਕੀ ਮਹਾਰਾਜ ਦੀ ਦਇਆ ਨਾਲ ਰਾਤ ਆ ਜਿਹੜਾ ਬੱਦਲਬਾਈ ਵੀ ਹੋਈ ਵੀ ਤੀ, ਵੀ ਪਤਾ ਨਹੀਂ ਹੈਗਾ ਹਾਲੇ ਉੱਪਰ ਵਾਲੇ ਦਾ, ਖਬਰ ਨਹੀਂ ਬਾਰਿਸ਼ ਵਾਲੇ ਨੇ ਦਸਤਕ ਦੇ ਦੇਣੀ। ਚਲੋ ਇਹਨਾਂ ਦਿਨਾਂ 'ਚ ਮੀਂਹ ਪੈ ਜਾਂਦਾ ਹੈ, ਕਿਉਂਕਿ ਅਸੀਂ ਦੇਖਿਆ ਜਦੋਂ ਪਰਿਵਾਰ ਵਿਛੋੜੇ ਵਾਲੀ ਸ਼ਹੀਦੀ ਜੋੜ ਮੇਲ ਜਿੱਥੇ ਸ਼ੁਰੂ ਹੁੰਦਾ, ਜਦੋਂ ਉਦੋਂ ਮੀਂਹ ਪਿਆ ਵਾ ਹੁੰਦਾ। ਤੇ ਬਾਕੀ ਭਾਈ ਆਪਣੀ ਆ ਗਏ ਖੇਤ। ਲੋ ਬਾਈ, ਸਾਹਮਣੇ ਨੇਤਰ ਬਾਈ ਦਾ ਫਾਰਮ ਆ ਗਿਆ, ਠੀਕ ਨੀ। ਚਲੋ ਚੱਲੀ ਜਾਂਦੇ ਆ ਬਾਈ ਕੰਮ ਨਾਲ ਦੀ ਨਾਲ ਐਨ ਵਧੀਆ। ਤੇ ਵੀ ਕੋਰਾ ਵੀ ਪੈਣ ਲੱਗ ਗਿਆ। ਕੋਰਾ ਤਾਂ ਜਿਹੜਾ ਦੱਸਦੇ ਹੁੰਦੇ ਸਿਆਣੇ, ਚਲੋ ਸਾਨੂੰ ਵੀ ਪਤਾ ਹੈ, ਕਣਕ ਨੂੰ ਘੀ ਵਾਂਗੂ ਲੱਗਦਾ ਹੈ ਜਿਹੜਾ ਕੋਰਾ ਪੈਂਦਾ, ਬਰਫ਼ ਪੈਂਦੀ ਹੈ, ਵਧੀਆ ਚੀਜ਼ ਮੰਨੀ ਜਾਂਦੀ ਹੈ ਇਹ। ਨਹੀਂ ਤਾਂ ਕਹਿੰਦੇ ਕਣਕ ਉੱਪਰ ਨੂੰ ਭੱਜ ਲੈਂਦੀ ਆ। ਬਾਕੀ ਆਪਣੀ ਬਾਈ ਕਣਕ ਬਹੁਤ ਵਧੀਆ। ਕੱਲ੍ਹ ਮਾਰ ਡੈਡੀ ਜੀ ਨੇ, ਪਾਪਾ ਜੀ ਨੇ ਵੀ ਵਿੱਚ ਇੱਕ ਘੰਟਾ ਲਾਤਾ, ਵਿੱਚ ਇੱਕ ਕੱਖ ਜਿਹਾ ਹੁੰਦਾ, ਖੰਡੀ ਵਾਲਾ ਕੱਖ ਕਹਿੰਦੇ ਉਹਨੂੰ, ਉਹਦਾ ਬਾਅਦ ਚ ਫਲ ਤੋੜੇ ਤੇ ਨਾ ਹੱਥ ਪਰ ਛਪਾਉਂਦੇ ਹੁੰਦੇ ਤੇ ਘੜੀ ਜਿਹੀ ਛਪ ਜਾਂਦੀ ਸੀ। ਉਹ ਬਾਈ ਕੱਲ੍ਹ ਸਾਰਾ ਪੱਟਤਾ ਅੱਧ ਕਿਆਰੇ ਤੱਕ, ਅੱਧ ਕਿਆਰੇ ਤੱਕ। ਅੱਜ ਸ਼ਾਮ ਨੂੰ ਮਾਰਾਂਗੇ ਜ਼ੋਰ, ਹੁਣ ਤਾਂ ਸਵੇਰੇ ਸਵੇਰੇ ਓਸ ਹੁੰਦੀ ਹੈ। ਤੇ ਬਾਕੀ ਬਾਈ ਸੂਰਜ ਵੀ ਹੈ ਜਿਹੜਾ, ਉਹਨੂੰ ਵੀ ਦਸਤਕ ਦੇਤੀ ਆ ਦੇਖੋ, ਠੀਕ ਨੀ। ਬਾਕੀ ਧੁੰਦ ਪਈ ਵੀ ਤੀ ਪੂਰੀ, ਹੁਣ ਸੂਰਜ ਨਿਕਲਿਆ, ਸੂਰਜ ਨੇ ਸਮਝ ਲਓ ਵੀ ਚੱਕ ਦੇਣੀ। ਚਲੋ ਬਾਕੀ ਚੱਲੀ ਜਾਂਦੇ ਆ ਕੰਮ ਬਾਈ ਰਲ ਮਿਲ ਕੇ। ਤੁਹਾਨੂੰ ਪਿਛਲੇ ਕੈਮਰੇ ਨਾਲ ਵੀ ਦਿਖਾਉਂਦਾ, ਸੂਰਜ ਹੈ ਜਿਹੜਾ ਜਿੱਥੇ ਨਿਕਲਦਾ ਫਿਰ ਇੱਕੋ ਲਖਤ ਧੁੰਦ ਚੱਕ ਦਿੰਦਾ। ਜਿੱਥੇ ਹਲੇ ਖੜੀ ਹੈ ਸੋ ਉੱਥੇ ਹੀ ਖੜੀ ਹੈ, ਦਿਖਾ ਵੀ ਦਿੰਦਾ ਪਿਛਲੇ ਕੈਮਰੇ ਨਾਲ। ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਾਈ, ਉੱਧਰ ਦੇਖੋ, ਹਾਲੇ ਉੱਧਰ ਨਹੀਂ ਸੂਰਜ ਨੇ ਨਹੀਂ ਦਸਤਕ ਦਿੱਤੀ, ਇੱਧਰ ਨੂੰ ਛਾ ਗਿਆ, ਠੀਕ ਨੀ। ਆ ਲੋ, ਲੋ ਬਾਈ, ਫਾਰਮ ਦਾ ਕੰਮ ਚੱਲੀ ਜਾਂਦਾ ਬਾਈ ਆਪਣਾ। ਇੱਥੇ ਵੀ ਮੈਨੂੰ ਲੱਗਦਾ ਬਾਈ ਕੁਛ ਬਣੂਗਾ। ਮੈਂ ਤਾਂ ਕਾਫੀ ਦਿਨਾਂ ਸਾਫ ਸਫਾਈਆ ਹੋਇਆ ਵਾ ਜਿਹੜੇ ਰੋੜੇ ਜਿਹੇ ਗਿਰੇ ਵੇ, ਕੋਈ ਹੋਊਗਾ ਪ੍ਰੋਜੈਕਟ ਤਿਆਰ। ਬਾਕੀ ਬਾਈ ਆ ਸਰੋਂ ਬੀਜਤੀ। ਤੇ ਇੱਧਰ ਆਹ ਦੇਖੋ ਧੁੰਦ ਦਾ ਅਸਰ ਕਿੰਨਾ ਦਿਖ ਰਿਹਾ ਬਾਈ ਐਨ। ਠੀਕ ਹੈ। ਚਲੋ ਬਾਕੀ ਚੱਲੀ ਜਾਂਦੇ ਆ ਭਾਈ ਕੰਮ। ਇਹ ਆ ਬਾਈ ਆਪਣੀ ਪਾਰ ਵਾਲੀ ਮੋਟਰ। ਇੱਧਰ ਫਾਰਮ ਦਾ ਜਿਹੜਾ ਪੂਰਾ ਪ੍ਰੋਜੈਕਟ ਹੈ ਜਿਹੜਾ ਪਿਆ ਏ, ਆਹ ਲਓ ਸਾਰੇ ਦਾ ਸਾਰਾ, ਠੀਕ ਨੇ। ਬੂਟਿਆਂ ਦੇ ਵੀ ਪੱਤੇ ਆ ਜਿਹੜੇ ਝੜਨੇ ਸ਼ੁਰੂ ਹੋ ਗਏ। ਦੇਖ ਲਓ, ਇਹ ਬੂਟਿਆਂ ਦੇ ਪੱਤੇ ਝੜਨੇ ਸ਼ੁਰੂ ਹੋਏ ਆ। ਨਿੰਮ ਦੇਖ ਲਓ, ਉੱਕਣਾ ਹੀ ਹਰੀ ਖੜੀ ਐ ਨਾ, ਠੀਕ ਨੀ। ਇੰਨਾ ਨਿੰਮ ਦਾ ਬਚਾਅ ਹੋ ਗਿਆ, ਤਾਰਾਂ ਜਿਹੜੀਆਂ ਉਹ ਪਰਲੀ ਸਾਈਡ ਲੰਘ ਗਈਆਂ ਮੋਟਰ ਦੀਆਂ। ਦੇਖੋ ਹਰੀ ਭਰੀ ਖੜੀ ਆ ਨਿੰਮ ਬਾਈ। ਦੇਖ ਲਓ ਨਿੰਮ ਦਾ ਦਰਖਤ ਇਹਨੂੰ ਕਹਿੰਦੇ ਆ। ਸੋਹਣਾ ਤਣਾ ਹੈ ਬਾਈ ਹੇਠਾਂ ਵੀ। ਤੇ ਬਾਕੀ ਆ ਨੇਤਰ ਬਾਈ ਇਹਨਾਂ ਨੇ ਬੂਟੇ ਲਾਏ ਤੇ ਅਮਰੂਦ ਦਾ, ਆਹ ਅੰਬ ਦਾ ਖੜਾ ਹੈ, ਉਹ ਮੋਟਰ ਮੂਹਰੇ ਜਾਮਣ ਔਰ ਅਮਰੂਦ ਖੜਾ ਬਾਈ, ਠੀਕ ਹੈ। ਆਹ ਨਲਕਾ। ਬਾਕੀ ਇੱਥੇ ਨੂੰ ਉਹ ਲਾਏ ਵੇ ਬੂਟੇ ਇਹਨਾਂ ਨੇ ਬਾਈ ਨੇ, ਇੱਥੇ ਵਾਲੇ ਤਾਂ ਮਰ ਮੁਰ ਗਏ ਤੇ ਜਿਹੜੇ ਲਾਏ ਤੇ। ਚਲੋ ਸਾਫ ਸਫਾਈ ਵਧੀਆ ਵਧੀਆ ਬਾਈ। ਲੋ ਬਾਈ, ਖੇਤ ਜਾਣ ਤੋਂ ਬਾਅਦ ਆਪਾਂ ਜਾ ਆਏ ਵਿਆਹ ਪਿੰਡ ਦੇ ਵਿੱਚ ਦਾ, ਤੇ ਹੁਣ ਬਾਈ ਘਰ ਪਹੁੰਚ ਗਏ ਆਪਾਂ ਆਪਣੇ। ਤੇ ਇੱਧਰ ਬਾਈ ਬਾਗਬਾੜੀ ਆਪਣੀ ਫੁੱਲਾਂ ਦੀ, ਆਹ ਦੇਖੋ ਕੱਕਣਾ ਫੁੱਲ ਖਿੜੇ ਪਏ ਆ ਬਾਈ, ਐਨ ਫੁੱਲ ਬਟਾ ਫੁੱਲ, ਹੇਠਾਂ ਵੀ ਲੱਗ ਗਏ ਗਿਰਨ, ਠੀਕ ਨੀ। ਤੇ ਬਾਕੀ ਬਾਈ ਇੱਧਰ ਤੇ ਜਸ਼ਨ ਆ, ਤੇ ਜਸ਼ਨ ਦੀ ਮੰਮੀ ਦੀ ਬਾਈ ਤਿਆਰੀ ਹੈ। ਧੁੱਪ ਆ ਜਿਹੜੀ ਪੂਰੀ ਨਿਕਲੀ ਵੀ ਹੈ ਬਾਈ। ਆਹ ਦੇਖੋ ਆਪਾਂ ਆਪਣੀ ਟੌਰ ਬਾਈ, ਆਪਾਂ ਵਿਆਹ ਜਾ ਆਏ। ਤੇ ਇੱਧਰ ਸਰਦਾਰਨੀ, ਤੇ ਸੂਰਜ ਦੇਖੋ ਬਾਈ ਕਿਹੜੇ ਹਿਸਾਬ ਨਾਲ ਚੜਿਆ ਵਾ, ਕੱਪੜੇ ਵੀ ਸੁੱਕਣ ਲੱਗ ਗਏ। ਹਾਂ ਬਈ ਇੱਧਰ ਮਿਲੋ ਪਹਿਲਾਂ, ਜਸ਼ਨ ਨੂੰ ਮਿਲੋ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ ਇੱਧਰ ਮਿਲੋ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਤੁਸੀਂ ਕਦੇ ਹੱਥ ਦੀ
ਕੋਈ ਡਿਸਕਸ ਚੱਲ ਰਹੀ ਸੀ ਜੀ, ਕੋਈ ਗੱਲਬਾਤ ਕਰਦੀ ਸੀ।
ਗੱਲਬਾਤ ਚੱਲਦੀ ਸੀ।
ਹਾਂਜੀ।
ਹੁਣ ਤਿਆਰੀ?
ਹੁਣ ਵਿਆਹ ਹੈ ਜੀ ਮੁੰਡੇ ਵਿੱਚ ਬੇਟੀ ਦਾ, ਉੱਥੇ ਚੱਲੇ ਆ ਜੀ, ਮਾਂਜਾ ਲੈ ਕੇ ਤੇ ਨਾ ਦੁਪਹਿਰ ਦੀ ਰੋਟੀ ਖਾਣ ਦਾ ਟਾਈਮ ਹੋ ਗਿਆ।
ਲੋ ਭਾਈ, ਉਹ ਜਿਹੜੀ ਰੀਤ ਚੱਲਦੀ ਆਉਂਦੀ ਸਾਡੇ, ਡੋਲਾ ਸ਼ਗਨ।
ਡੋਲੇ 'ਚ ਪਾਇਆ ਵਾ ਮਿੱਠਾ ਜੀ, ਸ਼ਗਨ ਦੇਣਾ ਜੀ।
ਸ਼ਗਨ ਦੇਣਾ?
ਸ਼ਗਨ ਵੀ ਦੇ ਦੇਣਾ, ਨਾਲ ਮਿੱਠਾ ਦੇ ਦੇਣਾ, ਚੀਨੀ ਜਾਂ ਗੁੜ ਲਿਜਾ ਸਕਦੇ ਨੇ।
ਜਸ਼ਨ, ਤੂੰ ਤਾਂ ਘਰੇ ਰਹਿ ਕੇ ਤਾਂ ਰੋਟੀ ਖਾ ਕੇ ਆਉਣੀ ਹੈ।
ਮੈਂ ਵੀ ਜਾਊਂਗੀ ਮੰਮਾ ਨਾਲ।
ਹਾਂ।
ਅੱਜ ਜਸ਼ਨ ਛੁੱਟੀ ਆ ਜੀ, ਜਿਹੜਾ ਪਿੱਛੇ ਪਿੱਛੇ ਹਫ਼ਤਾ ਕੁ ਪਹਿਲਾਂ ਮੈਰਿਜ ਲੰਘ ਕੇ ਗਈ ਆ, ਜਾਂ ਉਹ ਟਾਈਮ ਪਰਮ ਨੂੰ ਛੁੱਟੀ ਸੀ, ਜਸ਼ਨ ਸਕੂਲ ਗਈ ਤੇ ਅੱਜ ਉਲਟ ਕੰਮ ਹੋਇਆ ਵਾ ਇਹ।
ਹਾਂ।
ਵੈਸੇ ਪਰਮ ਅੜਦਾ ਤਾਂ ਹੈ ਤਾਂ ਸਵੇਰੇ ਵੀ ਮੈਂ ਜਾਣਾ ਨਹੀਂ ਹੈਗਾ, ਦੀਦੀ ਨੂੰ ਛੁੱਟੀ ਆ। ਵਾ ਫਿਰ ਤਾਂ ਜਸ਼ਨ ਨੂੰ ਉਠਾਲ ਕੇ ਨਾਟਕ ਜਿਹਾ ਕਰਿਆ ਵੀ ਛੇਤੀ ਸਿਰ ਪਵਾ ਲਾ ਹੁਣ, ਫਿਰ ਗਿਆ।
ਨਾ ਜਸ਼ਨ ਨੂੰ ਤੂੰ ਘਰੇ ਲਿਆ ਦੀ ਰੋਟੀ, ਵਿਆਹ 'ਚ ਸੱਦਾ ਨਹੀਂ ਕਹਿਣਾ ਨਹੀਂ ਜ਼ਿਆਦਾ, ਭਰੋਸੇ ਦਾ ਸੱਦਾ ਨਹੀਂ ਕਿ ਭਰੋਸਾ ਦੇ।
ਨਹੀਂ ਹੁੰਦਾ ਹੈ ਜੀ।
ਚੁੱਲ੍ਹਾ ਨਹੀਂ ਹੁੰਦਾ?
ਹਾਂ।
ਚੱਲ ਕੋਈ ਨਹੀਂ, ਜਸ਼ਨ ਵੀ ਜਾਇਆ ਆਵੇ। ਲੋ ਭਾਈ, ਆਪਾਂ ਜਾਏ ਭੋਗ ਪਰ, ਇਹ ਸੰਗਤ ਜਾ ਰਹੀ ਹੈ ਹੁਣ ਬਾਅਦ ਚ।
ਜਸ਼ਨ ਦਾ ਸਵੇਰ ਦੀ ਟੱਪਦੀ ਫਿਰਦੀ ਹੈ ਜੀ। ਹਾਂਜੀ, ਫਿਰ ਉਧਰ ਤੇ ਆਉਣਾ ਮੰਮੀ ਰਾਂ ਨੇ, ਦੀਦੀ ਰਾਂ ਨੇ ਇਕੱਠੀਆਂ ਹੋ ਕੇ ਫਿਰ ਸਾਰੀ ਜਣੇ ਜਾਉਣਾ।
ਆਹ ਤਾਂ ਮੈਨੂੰ ਪਤਾ ਪੱਕੀ ਪਲਟਣ ਜਾਂਦੀ ਹੈ ਸਾਰੀ ਇਕੱਠੀ ਹੋ ਕੇ ਫੌਜ।
ਹਾਂਜੀ, ਤਾਂ ਹੀ ਬੈਠੇ ਰੈਡੀ ਹੋ ਗਏ, ਹੁਣ ਉਡੀਕਦੇ ਉਹਨਾਂ ਦੀ ਵੇਟ ਹੋ ਰਹੀ ਆ।
ਹਾਂ।
ਬਸ ਜਦ ਮੰਮੀ ਨੇ ਹਾਕ ਮਾਰਤੀ ਆ ਕਿ ਜੇ ਤੁਰ ਪੈਣਾ ਜੀ, ਚਲੇ ਜਾਣਾ।
ਲੋ ਭਾਈ, ਇੱਥੇ ਬੈਠੀਆਂ, ਉਹ ਸਾਹਮਣੇ ਗੇਟ ਪਰ ਬਾਈ ਹਾਕ ਵੱਜ ਜਾਣੀ ਖੁੱਲ ਕੇ।
ਵੈਸੇ ਜਾਂਦੇ ਹੋ ਦੱਸ ਕੇ ਤੇ ਹੋ ਜਾਂ ਭੋਗ ਦੀ ਸਮਾਪਤੀ ਹੋਈ ਵੀ ਮੈਂ ਘਰ ਨੂੰ ਚੱਲੀ ਆ, ਤਿਆਰ ਹੋ ਜਾਓ, ਕਹਿੰਦੇ ਕੱਪੜੇ ਪਾ ਲਓ ਆਪਣੇ, ਵੀ ਆ ਕੇ ਫਿਰ ਲੈ ਕੇ ਜਾਊਂਗੀ।
ਹਾਂ। ਅੱਛਾ। ਚੁੰਨੀਆਂ ਦੋਹਾਂ ਨੇ ਇੱਕੋ ਰੰਗ ਜੀਆਂ ਦੀਆਂ ਲੱਤੀਆਂ ਵੀ ਲੈ। ਹੈਂ।
ਹਾਂਜੀ, ਇਹ ਜਸ਼ਨ ਦੇ ਬਰਥਡੇ ਨੂੰ ਮੈਚਿੰਗ ਕਰੀ ਤੀ ਜੀ ਸੂਟ ਦੀ ਤੇ ਦੁਪੱਟਿਆਂ ਦੀ,
ਅੱਛਾ।
ਪਾਕਿਸਤਾਨੀ ਦੁਪੱਟੇ ਆ।
ਲੋ ਭਾਈ, ਮਾਂ ਧੀਆਂ ਇੱਕੋ ਬਰਾਬਰ ਹੈਂ, ਇੱਕੋ ਜਿਹੇ ਸੂਟ।
ਜਸ਼ਨ ਕਹਿੰਦੀ ਅੱਜ ਮੰਮੀ ਘਰ ਰਹੇ ਵੀ ਵਿਆਹ ਵੀ ਆ ਗਿਆ ਕੁਦਰਤੀਓ, ਵੀ ਮੈਂ ਵੀ ਘਰ ਅੱਜ ਕਿਤੇ ਕੁਦਰਤੀਓ ਵਿਆਹ ਵੀ ਆ ਗਿਆ।
ਹੈਂ।
ਕਹਿੰਦੀ ਮੰਮੀ ਅੱਜ ਫੇਰ ਮੈਚਿੰਗ ਕਰਦੇ ਆਪਾਂ। ਮੈਂ ਚਲੋ।
ਹਾਂ, ਲੋ ਭਾਈ, ਜਸ਼ਨ ਨੂੰ ਛੁੱਟੀ ਤੀ ਅੱਜ ਭਾਈ ਸਕੂਲ ਤੇ, ਸੋ ਇਸ ਕਰਕੇ ਜਸ਼ਨ ਦੇ ਕਰਮਾਂ ਦੇ ਵਿੱਚ ਲਿਖੇ ਹੋਏ ਤੇ ਗੁਲਾਬ ਜਾਮਣ, ਰਸਗੁੱਲੇ, ਪਨੀਰ ਦੇ ਪਕੌੜੇ, ਹਨਾ?
ਹਾਂ। ਹਾਂਜੀ।
ਠੀਕ ਹੈ।
ਪਿਛਲੀ ਵਾਰ ਪੰਮੂ ਦੇ ਚ ਲਿਖੇ ਹੋਏ ਤੇ।
ਹਾਂ, ਜਸ਼ਨ ਭਾਈ, ਬੂਟਿਆਂ ਦਾ ਤੇਰਾ ਕੰਮ ਠੀਕ ਆ?
ਹਾਂਜੀ।
ਹੈਂ?
ਹਾਂਜੀ।
ਲੈ ਭਾਈ, ਮੰਮੀ ਨੇ ਹੱਥ ਮਾਰਤਾ, ਕਹਿੰਦੀ ਬੂਟੇ ਦਿਖਾ ਆਪਣੇ। ਲੈ ਭਾਈ, ਤੂੰ ਦਿਖਾਈ ਜਸ਼ਨ, ਇੱਥੇ ਖੜੀ ਆਈ, ਇੱਧਰ ਨੂੰ ਆਈ, ਧੁੱਪ ਚ ਨੂੰ ਕਿੰਨੀ ਚਮਕਦੀ ਆ। ਉਹਦੇ ਕੰਧ ਪਰ ਸਿਤਾਰੇ ਚੁੰਨੀ ਦੇ।
ਹਾਂਜੀ, ਇਹ ਸ਼ੀਸ਼ੇ ਲੱਗੇ ਹੋਏ ਹੈ।
ਹੈਂ?
ਸ਼ੀਸ਼ੇ ਲੱਗੇ ਹੋਏ ਹੈ।
ਸ਼ੀਸ਼ੇ ਲੱਗੇ ਹੋਏ ਨਾ।
ਹਾਂਜੀ, ਉਹ ਧੁੱਪ ਪਏ ਤੇ ਫਿਰ।
ਤੂੰ ਵੀ ਦਿਖਾਈ ਹਰਜੀਤ, ਤੇਰੇ ਵਾਲੀ ਚੁੰਨੀ ਵੀ ਇੱਕੋ ਬਰਾਬਰ ਦੀ ਹੈ।
ਹਾਂਜੀ।
ਆਹ ਸਾਹਮਣੇ ਖੜ ਜਸ਼ਨ, ਇੱਧਰ ਆ ਜਾਓ। ਹਾਂ ਜੀ, ਉਹ ਦੇਖੋ ਉਧਰ ਸਿਤਾਰੇ ਕਿੱਕਣਾ ਚਮਕਦੇ।
ਹਾਂਜੀ, ਇਹ ਸ਼ੀਸ਼ਿਆਂ ਦਾ ਪਰਛਾਵਾਂ ਪੈ ਰਿਹਾ ਜੀ ਧੁੱਪ ਕਰਕੇ, ਧੁੱਪ ਕਰਕੇ ਸ਼ੀਸ਼ਿਆਂ ਦਾ ਪਰਛਾਵਾਂ ਪੈ ਰਿਹਾ।
ਹੈਂ? ਲੈ ਦੇਖ ਲਓ ਭਾਈ। ਹਾਂ, ਠੀਕ ਹੈ।
ਹਾਂਜੀ।
ਦੇਖ ਤਾਂ।
ਵਿਆਹ 'ਚ ਲਸ਼ਕਾਰੇ ਮਾਰੂੰਗੇ ਜਸ਼ਨ।
ਹਾਂ, ਇਹ ਤਾਂ ਨਹੀਂ ਆ, ਦੇਖ ਦਿਖਦਾ ਹੀ ਹੈ ਬਾਈ। ਚੱਲ ਕੋਈ ਨਾ, ਹੁਣ ਬਹਿ ਜਾ ਤੂੰ। ਜਸ਼ਨ ਆ ਜਾ, ਬੂਟਿਆਂ ਕੰਨੀ ਨੂੰ, ਫੜਿਆਂ ਕੰਨੀ ਨੂੰ, ਇਹਦਾ ਕੰਮ ਚੱਲਦੇ ਹੀ ਰਹਿਣੇ ਆ।
ਹਾਂ।
ਲੋ ਭਾਈ, ਆਹ ਇੰਗਲੈਂਡ ਤੇ ਬੂਟਾ ਆਇਆ ਤਾਂ ਐਡਾ ਹੋ ਗਿਆ, ਦੇਖਦੇ ਇਹਨੂੰ ਕੀ ਲੱਗਦਾ ਹੈ। ਲੈ ਬਾਈ, ਇਹ ਬੂਟੇ ਦੇ ਵੀ ਬਾਈ ਆਹ ਦੇਣਾ ਹੁਣ, ਆਹ ਦੇਖੋ ਇਹਦੇ ਪੱਤੇ ਖੁੱਲਣੇ ਆ ਇਹਦੇ, ਇਸ ਚੀਜ਼ ਦੇ।
ਹਾਂਜੀ।
ਠੀਕ ਹੈ, ਅਰੀਕਾ ਪਾਮ ਕਹਿੰਦੇ ਆ ਬੂਟੇ ਨੂੰ। ਲੋ ਬਾਈ, ਹੁਣ ਦੇਖੀ ਜਸ਼ਨ, ਇਹਨੇ ਕਿੰਨੇ ਫੁੱਲ ਉਹ ਕਰਨੇ ਆ, ਬਹੁਤ ਖੁਸ਼ਬੂ ਆਉਣੀ ਹੈ ਇਹਦੀ, ਰਾਤ ਦੀ ਰਾਣੀ ਦੇ ਫੁੱਲ।
ਬਹੁਤ ਹੋ ਗਏ।
ਦੇਖੋ ਬਾਈ ਕਿਹੜੇ ਹਿਸਾਬ ਨਾਲ ਇਹਨੂੰ ਹੁਣ ਆਉਣਾ ਆ। ਠੀਕ ਨੀ ਨਾ?
ਉਹ ਬੇਲ ਨੂੰ ਬਹੁਤ ਫੁੱਲ ਲੱਗ ਗਏ।
ਉਹ ਤਾਂ ਮੈਂ ਦਿਖਾਤੀ ਤੀ ਪਹਿਲਾਂ। ਠੀਕ ਆ ਭਾਈ, ਲੈ ਇਹ ਤਾਂ ਬਾਈ ਫੁੱਲਾਂ ਨਾਲ ਲੱਦੀ ਪਈ ਆ ਲੋ।
ਇੰਨੇ ਪੱਤੇ ਨਹੀਂ ਜਿੰਨੇ ਫੁੱਲ ਹੈ।
ਹੈਂ?
ਇੰਨੇ ਪੱਤੇ ਨਹੀਂ ਜਿੰਨੇ ਫੁੱਲ ਹੈ।
ਵਾਕਈ ਸਹੀ ਗੱਲ ਆ। ਲੈ ਦੇਖ ਤਾਂ ਸਹੀ ਲੈ। ਚਲੋ ਬਾਈ, ਚੱਲੀ ਜਾਂਦੇ ਆ ਕੰਮ ਮਹਾਰਾਜ ਦੀ ਕਿਰਪਾ ਦੇ ਨਾਲ। ਆਹ ਦੇਖੋ, ਉਹ ਕੰਮ ਵੀ ਸ਼ੁਰੂ ਹੋ ਗਏ। ਆਹ ਦੇਖੋ, ਹੁਣ ਬਸੰਤ ਤੱਕ ਪਤੰਗ ਉੱਡਦੇ ਆ ਬਾਈ, ਪਤੰਗ
ਹਾਂਜੀ।
ਪਤੰਗਾਂ ਦਾ ਵੀ ਕੰਮ। ਚਲੋ ਫਿਰ ਹੁਣ ਉਡੀਕਦੇ ਆ ਪਰ ਤੁਸੀਂ ਹੈਂ।
ਹਾਂਜੀ।
ਲੋ ਭਾਈ, ਇਹਨਾਂ ਨੇ ਤਾਂ ਹੁਣ ਘਰੇ ਡੀਕ ਡਕਈਆ ਹੋਣਾ ਇਹਨਾਂ ਦਾ। ਜਸ਼ਨ ਨੇ ਮੈਨੂੰ ਲੱਗਦੀ ਰੋਟੀ ਵੀ ਠੰਡੀ ਹੋ ਜਾਣੀ ਜਾਨ ਤੁਸੀਂ ਜਾਣਾ ਹੈ।
ਨਹੀਂ ਹੁੰਦੀ। ਨਹੀਂ ਹੁੰਦੀ।
ਨਹੀਂ, ਰਹਿਣ ਦੋ, ਮੈਂ ਹੀ ਤੇ ਆਉਂਦਾ ਮਾਂਜਾ ਵੀ।
ਨਹੀਂ ਜਾਉਂਗੇ ਅਸੀਂ, ਤੁਸੀਂ ਜਾ ਆਏ।
ਜਾਇਆ ਸੀ?
ਹਾਂਜੀ, ਤੁਸੀਂ ਜਾ ਆਏ।
ਚੱਲ ਠੀਕ ਆ।
ਜਸ਼ਨ ਕਦੀ ਹੇਅਰ ਸਟਾਈਲ ਲੱਗੀ ਹੋਈ ਕਰਾਉਣ, ਜਸ਼ਨ ਕਦੀ ਹੇਅਰ ਸਟਾਈਲ ਲੱਗੀ ਹੋਈ ਕਰਨ ਕਰਾਉਣ, ਤੁਸੀਂ ਕਹਿੰਦੇ ਰਹਿਣ ਦੋ।
ਹੈਂ? ਹਾਂ, ਦਿਖਾਈ ਤਾਂ ਲੈ, ਕਿਹੜਾ ਹੇਅਰ ਸਟਾਈਲ ਹੈ, ਦਿਖਾਈ ਜਸ਼ਨ।
ਆਪੇ ਕਰਕੇ ਸੂਈਆਂ ਲਾ ਲਈਆਂ ਜੀ।
ਲੈ ਆਹ ਦੇਖ ਲਓ ਭਾਈ, ਆਪਣੇ ਆਪ ਹੇਅਰ ਸਟਾਈਲ ਕਰੀ ਜਾਂਦੀ ਹੈ। ਸਬਜ਼ੀ ਵਾਲਾ ਆ ਗਿਆ ਬਾਹਰ, ਹਾਕਾ ਮਾਰਦਾ ਏ, ਸਬਜ਼ੀ ਲੈ ਕੇ ਬਣਾਉਂਦਾ। ਉਹ ਇਹਦੇ ਪਰ ਵੀਰ ਜੀ ਕਿੰਨਾ ਕੁ ਲਟਕਦਾ ਜਸ਼ਨ ਤੇਰਾ?
ਲਟਕ ਜਾਂਦਾ ਜੀ ਇਹਦਾ।
ਲਟਕਦਾ ਹੁੰਦਾ।
ਹੈਂ?
ਲਟਕ ਜਾਂਦਾ ਐ ਤਾਂ ਫਿਰ ਦਸਤਾਨੇ ਪਾਉਣੇ ਪੈਂਦੇ ਜਾਂ ਲਟਣ ਪੈ ਜਾਂਦੇ ਲੜਕੇ ਦੇ ਹੱਥ।
ਉਹ ਹੈਂਗਰ ਤਾਂ ਨਹੀਂ ਧੁੱਪਾਂ ਚ ਨੂੰ ਕਰਨਾ ਹਰਜੀਤ, ਕਰ ਦੋ ਖਿੱਚ ਕੇ ਕਿ ਬਸ ਸੁੱਕ ਗਏ?
ਨਹੀਂ ਜੀ, ਸੁੱਕ ਗਏ ਕੱਪੜੇ।
ਸੁੱਕ ਗਏ। ਲੈ ਭਾਈ, ਹਵਾ ਵੀ ਚੱਲੀ ਜਾਂਦੀ ਆ। ਉਹ ਫੁੱਲ ਨੂੰ ਦੇਖ ਕੇ ਹੀ ਪਤਾ ਲੱਗਦਾ, ਦੇਖੋ ਹਿੱਲ ਰਿਹਾ ਫੁੱਲ, ਹਵਾ ਚੱਲਦੀ ਆ।
ਹਾਂਜੀ।
ਦੇਖੋ ਇਹ ਆ ਬੂਟਾ। ਠੀਕ ਹੈ।
ਤੇ ਮਸ਼ੀਨ ਅੱਧੇ ਕੁ ਤਾਂ ਸੁਕਾਏ ਦਿੰਦੀ ਹੈ ਜੀ।
ਹੈਂ?
ਮਸ਼ੀਨ ਅੱਧੇ ਕੁ ਤਾਂ ਸੁਕਾਏ ਦਿੰਦੀ ਕੱਪੜੇ ਵੀ ਥੋੜੀ ਲੋੜ ਪੈਂਦੀ ਫਿਰ ਧੁੱਪ ਦੀ।
ਅੱਛਾ, ਆ ਲੈ ਜਸ਼ਨ ਦੇਖੀ, ਇਹ ਇੱਥੇ ਤੇ ਉਹ ਸਾਹਮਣੇ ਸ਼ੀਸ਼ੇ 'ਚ ਖੜੀ ਦੇਖਦੀ, ਦੇਖ ਲਓ। ਬੱਲੇ ਬੱਲੇ ਬੱਲੇ, ਕਿੰਨੀ ਦੂਰ।
ਦੂਰ।
ਧੰਨਾ ਧੰਨਾ ਸਰਕਾਰਾਂ ਬਾਈ, ਬੀਬੀਆਂ। ਠੀਕ ਹੈ, ਚਲੋ।
ਦੇਖੋ ਜੀ ਤੁਸੀਂ ਡੋਲਾ ਨਾ ਪਲਟਾ ਦੇ ਉਹਦੀ।
ਹੈਂ? ਲੈ ਆਪਣੇ ਹੱਥ 'ਚ ਫੜ ਲੈ ਬਾਈ ਮਾਂਜਾ ਦਾ ਡੋਲਾ। ਚਲੋ ਠੀਕ ਆ ਬਾਈ, ਚੱਲਦਾ ਕੰਮ, ਡੀਕ ਰਹੇ ਆ ਉੱਧਰ ਤੇ।
ਬਲਾ ਤਾਂ ਜਦ ਤੱਕ ਪਰਮ ਨੇ ਵੀ ਆ ਜਾਣਾ ਏ।
ਹੈਂ?
ਲੱਗਦਾ ਪਰਮ ਨੇ ਵੀ ਆ ਜਾਣਾ ਜਦ ਤੱਕ ਜਾਣਾ ਅਸੀਂ।
ਬਾ ਫਿਰ ਤਾਂ ਤਰਵੈਣੀ ਹੋ ਜਾਊਗੀ ਵਿਆਹ ਨੂੰ। ਹੈਂ?
ਹਾਂਜੀ।
ਚੱਲ ਕੋਈ ਨਹੀਂ, ਆ ਜਾਣ ਤੇ। ਧੁੱਪ ਬਾਈ ਹੁਣ ਲੱਗ ਗਈ ਮੁੜਨ।
ਹਾਂਜੀ।
ਹੁਣ ਉਹ ਉੱਥੇ ਤੇ ਐ ਨੂੰ ਸ਼ਾਮ ਆਉਣ ਲੱਗ ਜਾਣੀ ਐ ਐ ਐ।
ਸਾਰਿਆਂ ਤੋਂ ਪਹਿਲਾਂ ਮਿੰਜੀ ਕੋਲੇ ਆਉਂਦੀ ਸਵੇਰ ਟਾਈਮ ਉਰੇ।
ਹੈਂ?
ਸਵੇਰ ਟਾਈਮ ਇੱਥੇ ਮਿੰਜੀ ਕੋਲ ਆਉਂਦੀ ਸਾਰਿਆਂ ਤੋਂ ਪਹਿਲਾਂ।
ਬਾ ਇੱਥੇ ਤਾਂ ਐਂ ਤਿਰਛੀ ਐ ਘੁੰਮਣ ਲੱਗ ਜਾਂਦੀ। ਹੁਣ ਦੇਖੋ ਬਾਈ ਮਿੰਜੀ ਸ਼ਾਮਾਂ 'ਚ।
ਤੇ ਮਿੰਜੀ ਵੀ ਹੌਲੀ ਹੌਲੀ ਉੱਥੇ ਚਲੇ ਜਾਣੀ ਸ਼ਾਮ ਤੱਕ, ਧੁੱਪ ਸੇਕਦੀ ਸੇਕਦੀ।
ਹਾਂ, ਸਹੀ ਗੱਲ ਆ। ਹਾਂ ਬਈ ਜਸ਼ਨ, ਭੁੱਖ ਲੱਗੀ ਵੀ ਆ, ਦੱਸ ਦੇ ਹੁਣ।
ਹਾਂਜੀ।
ਲੱਗੀ ਹੋਈ ਆ?
ਹਾਂਜੀ।
ਚੱਲ ਫਿਰ ਉਹ ਚੱਕ ਅੱਧੀ ਕਿੱਕ ਤੇ।
ਪਹਿਲਾਂ ਭੋਗ ਪਰ ਜਾਇਆ ਹੀ ਐਂ ਤਾਂ ਇਹ ਹੈਗਾ ਹੁਣ ਤਾਂ ਹੀਲਾ ਜਸ਼ਨ ਦਾ ਤਾਂ।
ਹੈਂ? ਚੱਲ ਕੋਈ ਨਹੀਂ, ਠੀਕ ਨੀ। ਚਲੋ ਬਾਈ ਠੀਕ ਆ। ਤੇ ਆਹ ਦੇਖੋ ਬਾਈ, ਵਾਲ ਰੱਖਣ ਦਾ ਤਰੀਕਾ ਕਿੱਥੇ ਲੈ, ਨਾਲੇ ਵਿੱਚ ਲਾਇਆ ਵਾ ਬਾਕਸ। ਹੈਂ?
ਬਸ ਜਦੋਂ ਕਾਹਲੀ ਕਾਹਲੀ ਹੁੰਦੀ ਹੈ ਜੀ, ਫਿਰ ਇੱਥੇ ਫਸਾ ਹੋ ਜਾਂਦੇ ਆ।
ਚੱਲ ਕੋਈ ਨਹੀਂ, ਚਲੋ ਬਾਈ ਚੱਲੀ ਜਾਂਦੇ ਕੰਮ ਮਹਾਰਾਜ ਦੀ ਕਿਰਪਾ ਨਾਲ।